ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ jagbani ਟੀਵੀ, ਮੈਂ ਹਰੀਸ਼ ਬਠਲਾ। ਇਸ ਸਮੇਂ ਦੀ ਵੱਡੀ ਖਬਰ ਆ ਰਹੀ ਹੈ ਸਮਰਾਲੇ ਤੋਂ, ਜਿੱਥੇ ਫਿਰ ਤੇਜ਼ ਰਫਤਾਰ ਦਾ ਕਹਿਰ ਦੇਖਣ ਨੂੰ ਮਿਲਿਆ, ਜਿੱਥੇ ਤਿੰਨ ਜ਼ਿੰਦਗੀਆਂ ਲੈ ਲਈਆਂ। ਮੇਰੀ ਜਾਣਕਾਰੀ ਅਨੁਸਾਰ ਸੜਕ ਕਿਨਾਰੇ ਬਾਈਪਾਸ ਦੇ ਚਹਿਲਾਂ ਨਜ਼ਦੀਕ ਦੋ ਔਰਤਾਂ ਤੇ ਇੱਕ ਬੱਚਾ ਖੜੇ ਸਨ। ਚੰਡੀਗੜ੍ਹ ਵੱਲੋਂ ਆ ਰਹੀ ਤੇਜ਼ ਰਫਤਾਰ ਕਾਰ ਜਿਹਨਾਂ ਨੂੰ ਟੱਕਰ ਮਾਰੀ, ਤਿੰਨੇ ਜਣੇ ਵੀਹ ਪੱਚੀ ਫੁੱਟ ਦੂਰੀ ਤੇ ਜਾ ਗਿਰੇ, ਜਿਹੜੇ ਮੌਕੇ ਤੇ ਹੀ ਮੌਤ ਹੋ ਗਈ। ਦੱਸਿਆ ਜਾ ਰਿਹਾ ਕਿ ਜਿਹਨਾਂ ਮ- ਮ੍ਰਿਤਕਾਂ ਵਿੱਚ ਦੋ ਔਰਤਾਂ ਤੇ ਇੱਕ ਬੱਚਾ ਦੱਸਿਆ ਜਾ ਰਿਹਾ ਹੈ। ਕਾਰ ਚਾਲਕ ਵੱਲੋਂ ਦਾਰੂ ਪੀਤੀ ਹੋਈ ਸੀ। ਮੌਕੇ ਤੇ ਪੁਲਿਸ ਪੁੱਜ ਗਈ, ਕਾਰ ਚਾਲਕ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿ ਰਹੇ ਮ੍ਰਿਤਕ ਰਿਸ਼ਤੇਦਾਰ ਤੇ ਪੁਲਿਸ ਕੀ ਕਹਿ ਰਹੀ ਹੈ।
ये ये पड़ोसी है।
कैसे ये घटना हुई है? पड़ोस। आप कहाँ के रहने वाले हो आप?
मैं तो यूपी का रहने वाला हूँ और ये लुधियाना रहता है टोका, ये भी यूपी के रहने वाले हैं।
और यहाँ आप समराला में कैसे है?
ये आ रही थी ना, ये पैदल आ रही थी, ये ये हेलमेट है, बोले तो ले आओ, ऐसी दो मिनट पै, मतलब थक गए थे तो पैदल ही चलते हैं तुरते हैं, तो पीछे गड्डी वाला मर गया।
आप कहाँ से आए थे ये इकट्ठे हुए?
ये वहाँ से आए थे, अभी लुधियाने से गए सवेरे ਉੱਥੇ ਹਾਈ ਕੋਰਟ, ਉੱਥੇ ਗਵਾਹੀ ਸੀਗੀ ਕੁੜੀ ਦੀ, ਉੱਥੇ ਗਈ ਸੀਗੀ।
ठीक है। उनके नाम क्या थे दोनों के?
ਇੱਕ ਕਾ ਪੂਜਾ ਸੀਗਾ ਤੇ ਆਂਟੀ का मैं पूछ के
ठीक है। और जो बच्चा था उसका क्या नाम था?
ਬੱਚਾ ਛੋਟਾ ਸੀਗਾ, ਉਹਨੂੰ ਜਾਨ ਜਾਨ ਕਹਿੰਦੇ ਸੀਗੇ।
उसको अब आप यहाँ पर उतार कर गए थे क्या हेलमेट?
हाँ जी हाँ जी। नहीं, वो कहते हैं हाथ पैर सीधे हो जाएंगे मेरे। वो तो इंदौर से बैठे थे ना वो,
उनके घर में और कौन कौन?
उनके हस्बैंड है।
हस्बैंड। उनको पता लग गया?
नहीं पता करना ये देना पता ही नहीं।
अभी पता नहीं लगा। कितनी उम्र कितनी कितनी की?
उम्र तो जी वही बताएंगे, मेरे को आइडिया नहीं।
अब आपको पता चला कि तीनों की मौत हो गई है, अब आप क्या कार्रवाई करवाने की मांग कर
अरे भैया उन्होंने घर वालों ने आन दो, फिर देखते हैं कि।
ਇਹ ਬਾਈਪਾਸ ਦੇ ਉੱਪਰ ਜਿਹੜਾ ਨਾਲ ਫਲਾਈਓਵਰ ਆ, ਇਹਦੇ ਸਾਡੇ ਸਾਹਮਣੇ ਸਾਡੇ ਦੀ ਫੈਕਟਰੀ ਆ, ਤੇ ਮੈਨੂੰ ਇੱਕਦਮ ਹਿੱਟ ਦੀ ਆਵਾਜ਼ ਆਈ ਤਾਂ ਮੈਂ ਬਾਹਰ ਆ ਕੇ ਦੇਖਿਆ ਤਾਂ ਇਹ ਗੱਡੀ ਤਕਰੀਬਨ ਸੌ ਡੇਢ ਸੌ ਦੀ ਸਪੀਡ 'ਤੇ ਆ ਰਹੀ ਸੀ ਤੇ ਤਿੰਨ ਦੋ ਲੇਡੀਜ਼ ਤੇ ਇੱਕ ਬੱਚਾ ਪੁਲ ਦੇ ਉੱਪਰ ਨੀਚੇ ਵਾਲੇ ਪਾਸੇ ਨੂੰ ਦੇਖ ਰਿਹਾ ਸੀ ਤੇ ਇਹਨੇ ਪਿੱਲਰ ਦੇ ਨਾਲ ਉਹਨੂੰ ਹਿੱਟ ਕਰਕੇ ਘੜੀਸਦਾ ਹੋਇਆ ਲੈ ਕੇ ਗਿਆ ਜੀ ਗੱਡੀ ਵਾਲਾ।
ਰਹੇ? ਤਿੰਨਾਂ ਦੀ ਮੌਤ ਹੋ ਗਈ।
ਤਿੰਨਾਂ ਦੀ ਮੌਕੇ 'ਤੇ ਮੌਤ ਹੋ ਗਈ।
ਕੀ ਤੁਹਾਨੂੰ ਕਾਰਨ ਲੱਗਦਾ ਹੈ ਕਿ ਕਾਰ ਤੇ ਸਪੀਡ ਸੀਗੀ ਕਿ ਨਸ਼ਾ ਵਗੈਰਾ ਕੀਤਾ ਸੀ, ਕੀ ਲੱਗਦਾ?
ਕਾਰ ਓਵਰ ਸਪੀਡ ਸੀਗੀ ਤੇ ਜਦੋਂ ਅਸੀਂ ਗੱਡੀ ਡਰਾਈਵਰ ਨੀਚੇ ਉਤਰਿਆ ਤਾਂ ਅਸੀਂ ਸਮੈਲ ਕੀਤਾ ਤਾਂ ਉਹਦੀ ਡਰਿੰਕ ਕੀਤੀ ਹੋਈ ਸੀ।
ਹੋਰ ਵੀ ਕੋਈ ਲੱਗਦਾ ਕਿ ਨਸ਼ੀਲਾ ਪਦਾਰਥ ਕੀਤਾ ਹੋ ਸਕਦਾ?
ਬਿਲਕੁਲ, ਜਦੋਂ ਬਾਕੀ ਉਹਦੀ ਚੈਕਿੰਗ ਕੀਤੀ ਗਈ ਹੈ ਤਾਂ ਉਹਦੀ ਜੇਬ ਤੋਂ ਕੈਪਸੂਲ ਵੀ ਨਿਕਲੇ।
ਮਤਲਬ ਕਿ ਜੋ ਜਿੰਨੇ ਡੈਥ ਹੋਈ ਹੈ ਪ੍ਰਵਾਸੀ ਸੀ।
ਜੀ ਜੀ, ਪ੍ਰਵਾਸੀ ਲੱਗਦੇ ਮੈਨੂੰ।
ਤੇ ਅਸੀਂ ਇੱਥੇ ਚੌਂਕ 'ਚ ਖੜ੍ਹੇ ਸੀਗੇ, ਸਾਨੂੰ ਕਾਲ ਆਈ ਇੱਕ ਸੌ ਬਾਰਾਂ ਤੋਂ, ਕਹਿੰਦੇ ਇੱਥੇ ਐਕਸੀਡੈਂਟ ਹੋ ਗਿਆ। ਅਸੀਂ ਤੁਰੰਤ ਉੱਥੋਂ ਜਦ ਕੱਢਿਆ ਗੱਡੀ ਕੱਢੀ, ਉਹ ਕਹਿੰਦੇ ਵੀ ਇੱਕ ਸੌ ਇੱਥੇ ਚ- ਪੁੱਛਿਆ ਉਹਨਾਂ ਨੂੰ ਵੀ ਕਿੱਥੋਂ ਹੋਇਆ, ਕੀ ਗੱਲ ਹੋਈ। ਉਹ ਕਹਿੰਦੇ ਐਕਸੀਡੈਂਟ ਹੋ ਗਿਆ ਚਾਲਾਂ ਪੁਲ ਦੇ ਉੱਪਰ। ਅਸੀਂ ਜਦੇ ਤਕਰੀਬਨ ਸਾਨੂੰ ਦੋ ਕੁ ਮਿੰਟ ਲੱਗੇ ਹੋਣਗੇ, ਦੋ ਢਾਈ ਮਿੰਟ। ਜਦੋਂ ਅਸੀਂ ਉਰੇ ਪਹੁੰਚੇ, ਜਾ ਕੇ ਦੇਖਿਆ ਦੋ ਲੇਡੀਜ਼ ਸੀਗੀਆਂ, ਉਹਨਾਂ ਦੀ ਡੈਥ ਹੋ ਗਈ ਮੌਕੇ 'ਤੇ ਹੀ। ਬਹੁਤ ਬੁਰੀ ਤਰ੍ਹਾਂ ਮਤਲਬ ਉਹਨਾਂ ਦਾ ਸੀਗਾ ਹੋਇਆ ਐਕਸੀਡੈਂਟ। ਅਤੇ ਇੱਕ ਛੋਟਾ ਬੱਚਾ ਸੀਗਾ, ਢਾਈ ਕੁ ਸਾਲ ਦਾ ਹੋਊਗਾ, ਉਹਦੀ ਇੱਕ ਲੱਤ ਕੱਟੀ ਗਈ ਅਤੇ ਉਹ ਵੀ ਡੈੱਡ ਸੀਗਾ।
ਆਇਡੈਂਟੀਫਿਕੇਸ਼ਨ ਹੋ ਚੁੱਕੀ ਹੈ ਜੀ ਤਿੰਨਾਂ ਦੀ?
ਹਾਂ, ਇਹ ਵੈਸੇ ਲੁਧਿਆਣੇ ਦੇ ਰਹਿਣੇ ਵਾਲੇ ਆ, ਹੈਗੇ ਪ੍ਰਵਾਸੀ ਨੇ, ਉੱਦਾਂ ਪਿੱਛੋਂ ਉੱਤਰਾਖੰਡ ਯੂਪੀ ਦੇ ਨੇ, ਅਤੇ ਇਹ ਪਤਾ ਲੱਗਿਆ ਹਜੇ ਤੱਕ।
ਇਹ ਘਟਨਾ ਦੇ ਕੋਲ ਖੜੇ ਜੋ ਲੋਕ ਸੀ, ਜਿਨ੍ਹਾਂ ਦਾ ਕਹਿਣਾ ਹੈ ਕਿ ਜਿਹੜਾ ਜੋ ਕਾਰ ਵਾਲਾ ਓਵਰ ਸਪੀਡ ਤੇ ਸੀ ਤੇ ਨਸ਼ਾ ਕੀਤਾ ਹੋਇਆ ਸੀ, ਠੀਕ ਹੈ?
ਵੈਸੇ ਤਾਂ ਉਹ ਓਵਰ ਸਪੀਡ ਦੱਸਦੇ ਨੇ ਅਤੇ ਬਾਕੀ ਉਹਨੂੰ ਲੈ ਗਏ, ਅਸੀਂ ਮੌਕੇ 'ਤੇ ਫੜ ਲਿਆ ਉਹਨੂੰ ਵੀ, ਮੌਕੇ 'ਤੇ ਫੜ ਕੇ ਹੁਣ ਥਾਣੇ ਲੈ ਗਏ ਆ। ਬਾਕੀ ਜੋ ਵੀ ਕਾਰਵਾਈ ਬਣਦੀ ਆ ਉਹ ਕਰਨਗੇ ਹੈ ਨਾ।